ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਪਹੁੰਚ ਗਏ ਮੇਸੀ ਕੋਲੇ ਖਾੜੇ ਤੇ ਬਾਕੀ ਲੱਗਿਆ ਮੂੰਗੀ ਵੱਢਣ। ਅੱਜ ਸਪਰੇਅ ਕਰਤੀ ਸੀਗੀ, ਹੋ ਗਏ 3 ਦਿਨ ਸਪਰੇਅ ਕੀਤੀ ਨੂੰ। ਤੇ ਮੂੰਗੀ ਦਾ ਰੇਟ ਵੈਸੇ ਵਧੀਆ ਇਸ ਸਾਲ, ਯਾਨੀ ਪਿਛਲੇ ਸਾਲ ਤੇ ਪਰਾਰ ਨਾਲੋਂ ਵੀ ਵੱਧ ਆ। ਪਰਾਰ ਲਾਈ ਸੀ ਆਪਾਂ ਪਿਛਲੇ ਸਾਲ, ਮੂੰਗੀ ਲਾਈ ਨਹੀਂ ਸੀਗੀ। ਇਸ ਸਾਲ ਯਾਨੀ 8000, 8100, 8200 ਨੂੰ ਲੱਗੀ ਜਾਂਦੀ ਆ। ਤੇ ਮੱਕੀ ਬਾਕੀ ਦੇਖ ਸਕਦੇ ਆ ਆਪਣੀ, ਇਹ ਹੈਗੀ ਪਕਾਉਣੀ ਆ ਆਪਾਂ। ਭੁੰਨਣ ਵਾਲੀ ਸਟੇਜ ਤੋਂ ਤਾਂ ਲੰਘ ਗਿਆ ਇਹ। ਹਾਂ।
ये जो जानवर है सरदार जी, तोता, मक्की कोई नहीं खाता है, मक्की।
ਓਏ, ਇੰਨਾ ਕੁ ਤਾਂ ਖਾਣਾ ਹੀ ਆ।
वो खाता है जरा ਬਿੱਚ होता है वो।
ਵਾਹ, ਜਿਹੜੀ ਚੀਜ਼ ਚਾਹੀਦੀ ਉਹੀ ਖਾਣੀ ਆ। ਤੁਸੀਂ ਵੀ ਬਦਾਮ ਹੀ ਖਾਂਦੇ ਆ ਤੋੜ ਕੇ, ਗਿਰੀ ਕੱਢ ਕੇ ਵਿੱਚੋਂ। ਹੈਂ? ਮੇਸੀ ਕਹਿੰਦਾ ਵੀ ਤੋਤੇ ਖਰਾਬ ਕਰਦੇ ਆ ਛੱਲੀਆਂ ਨੂੰ, ਤੇ ਇਹ ਤਾਂ ਜਿਹੜਾ ਖਾਣਾ ਹੀ ਆ ਜਾਨਵਰਾਂ ਨੇ ਜਿੰਨਾ ਖਾਣਾ ਵਾ, ਤੇ ਉਹੀ ਤੇਰਾ ਝਾੜ ਵੱਧ ਜਾਣਾ ਵਾ।
ਸਰਦਾਰ ਜੀ, ਮੌਸਮ ਕਰਕੇ ਜਿਹੜਾ ਮਰਜ਼ੀ ਹੋਵੇ।
ਹਾਂ।
ਛੱਲੀ ਐਨ ਦੇਖਣ ਦੇਖਣ ਨੂੰ ਜੀ ਕਰਤਾ ਹੈ, ਸਾਰੇ ਐਡੇ ਐਡੇ
ਵਿੱਚ ਬੈਠਾ ਰਹੇ ਅੱਜ ਫਿਰ ਵਿੱਚ ਹੀ ਅੱਜ। ਨਹੀਂ, ਇਹ ਚ ਤਾਂ ਨਿਕਲਣੀ ਹੋਈ ਆ। ਬਾਕੀ ਲੱਗ ਜੂ ਪਤਾ ਵੀ ਪਿੰਡ ਵਾਲੇ ਨੇ ਜਿਵੇਂ ਵੇਚ ਲਿਆ।
ਇੰਨਾ ਸਗਨਾ ਹੈ, ਛੱਲੀ ਨਹੀਂ ਦੇਊ, ਲੇਕਿਨ ਛੱਲੀ ਸਗਨਾ।
ਤੁਸੀਂ ਕਹਿੰਦੇ ਆ ਤਾਂ, ਤੁਸੀਂ ਕਹਿੰਦੇ ਆ, ਕਿਉਂਕਿ ਆਪਾਂ ਤਾਂ ਕੱਢੀ ਹੋਈ ਆ ਸੰਗਲੀ ਲਾ ਕੇ ਪਿੰਡ। ਹਵਾ ਪੈਂਦੀ ਆ ਫੇਰ ਵੀ ਇਹਨੂੰ। ਤੇ ਕਿਉਂਕਿ ਇਹ ਜਿਹੜੀ ਲਵਾਈ ਹੋਈ ਹੋਈ ਆ, ਇਹ ਜਿਵੇਂ ਆਪਾਂ ਅਚਾਰ ਪਾਉਂਦੇ ਆ ਨਾ, ਤੇ ਉਹ ਲਵਾਈ ਤੇ ਹੀ ਜਾਣੀ ਉਹ ਵੀ 6-7, 6 ਇੰਚ ਤੇ ਹੀ ਜਿਵੇਂ ਆਪਾਂ ਕਹਿ ਲਈਏ ਦਾਣਾ ਡਿੱਗਿਆ ਹੁੰਦਾ ਵਾ 7 ਇੰਚ ਤੇ, ਤੇ ਆਮ ਕਹਿ ਦਿੰਦੇ 8 ਇੰਚ ਤੇ ਵੀ ਜੇ ਆਪਾਂ ਕਹਿ ਲਈਏ ਵੀ ਪਕਾਉਣੀ ਆ। ਤੇ ਪਰ ਮੱਕੀ ਟੌਪ ਆ, ਸਾਈਡਾਂ ਤੋਂ ਜਿਵੇਂ ਲੱਗਦੀ ਆ ਵੀ ਜਿਵੇਂ ਮਧਰੀ ਹੁੰਦੀ ਆ, ਪਰ ਤੀਜੇ ਸਿਆੜ ਤੋਂ ਬਾਅਦ ਜਾ ਕੇ ਪੂਰੀ ਹਾਈਟ ਆ ਮੱਕੀ ਦੀ। ਤੇ ਆ ਖਾਲਾਂ ਤੋਂ ਅਸਲੀ ਪਤਾ ਲੱਗਦਾ ਹੁੰਦਾ, ਜਦੋਂ ਆਪਾਂ ਖਾਲਾਂ ਦੇ ਵਿੱਚ ਵੜਦੇ ਆ ਨਾ, ਤੇ ਫਿਰ ਸਿਆੜਾਂ ਦਾ ਪਤਾ ਲੱਗਦਾ ਹੁੰਦਾ ਵੀ ਕਿੰਨੇ ਕੁ ਉੱਚੇ ਆ ਜਿਹੜੇ ਮੱਕੀ ਦੇ ਆ। ਤੇ ਬਾਕੀ ਮੇਸੀ ਕਹਿੰਦਾ ਵੀ ਇਹ ਤੋਤੇ ਖਾਂਦੇ ਆ, ਤੇ ਕੋਈ ਬਾਹਲਾ ਚੱਕਰ ਨਹੀਂ ਹੈਗਾ, ਜਿਹੜੇ ਕੁਦਰਤ ਦੇ ਰੰਗ ਆ, ਇਹ ਸਾਰੇ ਇਦਾਂ ਹੀ ਚੱਲਦੇ ਆ। ਤੇ ਫੇਰ ਵੀ ਝਾੜ ਇਹਨੇ ਦੇ ਜਾਣਾ ਵਾ ਮੱਕੀ ਨੇ, ਮੌਸਮ ਤੇ ਡਿਪੈਂਡ ਕਰਦਾ ਮੌਕੇ ਤੇ ਉਦੋਂ। ਤੇ ਗਰਮੀ ਚੋਂ ਇਹ ਨਿਕਲ ਗਈ ਆ। ਤੇ ਬਾਹਲਿਆਂ ਦੇ ਛੱਲੀਆਂ ਬੋੜੀਆਂ ਵਾ ਆਪਣੇ ਪਿੰਡ ਵੀ, ਚੀਮਨੇ ਵੀ, ਕਿਉਂਕਿ ਜਿਹੜੀ ਮੱਕੀ ਭੋਰ ਆ, ਲੇਟ ਕਹਿ ਲਈਏ ਆਪਾਂ ਸੀਗੀ ਇਦੋਂ, ਤੇ ਉਹ ਗਰਮੀ ਚ ਆ ਗਈ ਜਦੋਂ ਦਾਣਾ ਪਿਆ। ਤੇ ਬਾਕੀ ਪਾਣੀ ਨਾਲ ਟੈਂਪਰੇਚਰ ਸੈੱਟ ਕਰਨਾ ਹੁੰਦਾ ਆਪਾਂ, ਤੇ ਪਾਣੀ ਜਦੋਂ ਖੁੰਝ ਜਾਂਦਾ ਬੰਦਾ, ਲਾਈਟ ਨਹੀਂ ਆਈ ਇੱਕ ਦਿਨ ਜਾਂ ਘੱਟ ਆ ਗਈ, ਕਿਉਂਕਿ ਉਦੋਂ ਚੱਕਰ ਪੈ ਜਾਂਦਾ ਇਹ। ਤੇ ਪਰ ਆਪਣੇ ਛੱਲੀਆਂ ਇਹ ਪੂਰੀਆਂ ਵਾ, ਬੋੜੀਆਂ ਨਹੀਂ ਹੈਗੀਆਂ।
ਤੇ ਇੱਧਰ ਹੈਗੀ ਮੂੰਗੀ। ਮੂੰਗੀ ਨੂੰ ਫਲ ਠੀਕ ਆ। ਪਹਿਲਾਂ ਤਾਂ ਲੱਗਦਾ ਸੀਗਾ ਵੀ ਇਹ ਵਾਹੁਣੀ ਨਾ ਪੈ ਜੇ, ਹੱਸਦਾ ਸੀਗਾ ਮੈਂ ਮੇਸੀ ਨੂੰ, ਤੇ ਮੇਸੀ ਕਹਿੰਦਾ, "ਸਰ ਜੀ, ਮੈਨੂੰ ਤਾਂ ਆਪ ਇਦਾਂ ਹੀ ਲੱਗਦਾ।" ਤੇ ਹਾਈਟ ਪੂਰੀ ਆ, ਤੇ ਬਾਹਲਿਆਂ ਦੇ ਹਾਈਟ ਹੋਈ ਨਹੀਂ ਗੀ ਮੂੰਗੀ ਦੀ, ਤੇ ਆਪਾਂ ਇਹਨੂੰ ਕੋਈ ਯੂਰੀਆ ਯਾਰੀਆ ਕੁਛ ਨਹੀਂ ਪਾਇਆ। ਪਰ ਇਹ ਖੇਤ 'ਚ ਪਹਿਲੀ ਵਾਰੀ ਮੂੰਗੀ ਲੱਗੀ ਆ। ਇਹ 'ਚ ਤਾਂ ਲੱਗੀ ਆ ਦੋ ਤਿੰਨ ਵਾਰ ਪਹਿਲਾਂ ਮੱਕੀ ਵਾਲੇ 'ਚ, ਪਰ ਇਹ ਗੇੜ ਪਹਿਲੀ ਵਾਰ ਹੀ ਆਇਆ ਗੇੜ 'ਚ ਆਪਣੇ ਮੂੰਗੀ ਦੇ, ਤੇ ਫਲ ਠੀਕ ਆ। ਬਾਕੀ ਦੇਖੋ, ਪਹਿਲਾਂ ਤਾਂ ਜਿਹੜੀ ਹਵਾ ਜੀ ਸੁਣਦੇ ਸੀਗੇ ਖਾੜੇ ਪਿੰਡ 'ਚੋਂ ਬਈ ਜਿਹਨੇ ਵੱਢੀ ਆ ਪਹਿਲਾਂ ਬਈ 3-4 ਕੁਆਂਟਲ ਦੀ ਸੀ, ਪਰ ਹੁਣ ਪਰਸੋਂ ਕਿਤੇ ਜਿਹੜੇ ਸੁਣਦੇ ਆ ਗੇੜ ਜਿਹਾ ਵੀ ਹੈਗੀ ਆ 6-7 ਕੁਆਂਟਲ, 5 ਕੁਆਂਟਲ ਤੋਂ ਲੈ ਕੇ ਐਵਰੇਜ ਹੀ ਹੈਗੀ ਆ। ਤੇ ਬਾਕੀ 6 ਕੁਆਂਟਲ ਰੇਟ ਦੇ ਹਿਸਾਬ ਨਾਲ ਬਹੁਤ ਆ, ਜਾਣੀ ਉਸ ਹਿਸਾਬ ਨਾਲ। ਤੇ ਇਹਦਾ ਖਰਚਾ ਵੀ ਘੱਟ ਆ ਮੂੰਗੀ ਦਾ। ਤੇ ਸੌਖੀ ਫਸਲ ਆ ਤੀਜੀ ਫਸਲਾਂ 'ਚੋਂ, ਜਿਵੇਂ ਆਪਾਂ ਕਹਿ ਲਈਏ ਵੀ ਮੀਂਹ ਤੋਂ ਬਚ ਗਈ ਤਾਂ ਠੀਕ ਆ, ਨਹੀਂ ਇਹ ਖਰਾਬ ਵੀ ਹੋ ਜਾਂਦੀ, ਸਿੱਟਣੀ ਵੀ ਪੈ ਜਾਂਦੀ ਆ। ਤੇ ਪਰਾਰ ਕਈਆਂ ਦੇ ਚੱਕਰ ਪਿਆ ਸੀਗਾ ਸਿੱਟਣ ਵਾਲਾ। ਇਹ ਮੀਂਹ 'ਚ ਜਦੋਂ ਆ ਜਾਂਦੀ ਹੈ ਨਾ, ਵਿਹੜੇ 'ਚ ਵੀ ਗਿੱਲੀ ਹੋ ਗਈ ਇਹ, ਤੇ ਇਹਦਾ ਕੰਮ ਖਰਾਬ ਹੋ ਜਾਂਦਾ। ਤੇ ਤੀਜੀ ਫਸਲ ਸਾਰੀਆਂ ਔੜ ਵਾਲੀਆਂ ਜਿੰਨੀਆਂ ਵੀ ਆ, ਜਾਣੀ ਇਹ ਹੁੰਦੀਆਂ ਖਤਰੇ ਵਾਲੀਆਂ, ਪਰ ਸਭ ਤੋਂ ਟੌਪ ਜਿਵੇਂ ਆਪਾਂ ਤੀਜੀ ਫਸਲ ਕਹਿ ਲਈਏ ਮੱਕੀ ਵਾਲੀ। ਤੇ ਮੱਕੀ ਫੇਰ ਵੀ ਮੀਂਹ ਮੂੰਹ ਝੱਲ ਜਾਂਦੀ ਆ, ਕੱਢ ਜਾਂਦੀ ਆ, ਜਾਣੀ ਕੁਛ ਨਹੀਂ ਹੁੰਦਾ। ਇਹੀ ਖੇਤ 'ਚ ਆਪਾਂ ਇੱਕ ਵਾਰ ਟਰੈਕਟਰ ਮਗਰ ਘੜੰਗੇ ਜਿਹੇ ਪਾ ਪਾ ਕੇ, ਜਿਹਤੇ ਆਪਾਂ ਡਰਮ ਭਰਾ ਕੇ ਲਿਆਉਂਦੇ ਹੁੰਦੇ, ਆਮ ਆਪਣੇ ਏਰੀਏ 'ਚ ਘੜੰਗਾ ਹੀ ਕਹਿ ਦਿੰਦੇ ਆ ਉਹਨੂੰ। ਤੇ ਉਹਦੇ ਨਾਲ ਸਾਰੀ ਆਹ ਮੱਕੀ 5 ਕਿੱਲੇ ਕੱਢੀ ਸੀਗੀ ਬਾਹਰ ਉਧਰ ਸੇਮ ਤੇ, ਤੇ ਮਸ਼ੀਨ ਨਾਲ ਉਦੋਂ ਕਢਾਈ ਸੀਗੀ ਤੇ ਇੱਧਰ ਲੇਬਰ ਲਾ ਕੇ ਦਿਹਾੜੀ ਤੇ, ਤੇ ਉਦੋਂ ਵੀ ਜਾਣੀ ਵਧੀਆ ਰੁਪਈਏ ਪੂਰੇ ਛੱਡ ਗਈ ਸੀਗੀ ਤੇ ਝਾੜ ਪੂਰਾ ਸੀਗਾ। ਤੇ ਇਹ ਡਾਕਰ ਪੈਲੀ ਆ ਤੇ ਇਹ 'ਚ ਮੱਕੀ ਵੈਸੇ ਹੀ ਮੱਲਦੀ ਆ ਪੂਰੀ, ਦੇਖ ਸਕਦੇ ਆ। ਨਾਲ ਦੂਜੇ ਆਪਣੇ ਥੱਲਿਓਂ ਪੂਰਾ ਪੂਰਾ ਬਣਿਆ ਹੋਇਆ ਵਾ ਟਾਂਡਾ, ਜਾਣੀ ਮੋਟਾ ਵਾ ਥੱਲਿਓਂ ਜੜਾਂ ਤੋਂ ਸਾਰਿਆਂ ਦਾ। ਨਹੀਂ ਆਮ ਹੁੰਦਾ ਮੱਕੀ ਜਦੋਂ ਵਧਣੇ ਪੈ ਜਾਂਦੀ ਆ ਤੇ ਥੱਲਿਓਂ ਇਹ ਟਾਂਡਾ ਖਿੱਚਿਆ ਜਾਂਦਾ ਹੁੰਦਾ ਵਾ, ਪਤਲਾ ਹੋ ਜਾਂਦਾ ਹੁੰਦਾ ਕਹਿਣ ਦਾ ਮਤਲਬ, ਪਰ ਇਹਦੇ ਟਾਂਡੇ ਉਵੇਂ ਹੀ ਆ। ਤੇ ਦਾਤੀ ਨੂੰ ਜਿਵੇਂ ਦੱਸਣਗੇ ਤੇ ਜਿਵੇਂ ਆਪਾਂ ਅਚਾਰ ਵੀ ਪਵਾਉਂਦੇ ਆ ਨਾ, ਮਸ਼ੀਨ ਨੂੰ ਦੱਸੂਗੀ ਇਹ। ਤੇ ਬਾਕੀ ਚੱਲਦੇ ਆ ਉਧਰ ਆਉਣ ਵਾਲਾ ਕਾਕਾ। ਤੇ ਲਾਈਟ ਆਈ ਸੀਗੀ, ਮੇਸੀ ਨੇ ਕਰਨੇ ਚੈੱਕ ਕਿਆਰੇ, ਤੇ ਉਹ ਆਪਾਂ ਅੰਡਰਗਰਾਉਂਡ ਕੀਤਾ ਆਪ ਥੋੜ੍ਹਾ ਜਿਹਾ ਉਦਣ, ਉਹ ਵੀਡੀਓ ਬਣਾਈ ਨਹੀਂ ਗੀ। ਤੇ ਉਹ ਉੱਥੋਂ ਕਨੈਕਸ਼ਨ ਕੀਤਾ ਨੱਕੇ ਨੂੰ, ਤੇ ਆਹ ਤਾਂ ਉਹੀ ਕਰ ਗਏ ਸੀਗੇ ਜਿਹੜਾ ਵੱਡਾ ਸੀਗਾ ਅੰਡਰਗਰਾਉਂਡ। ਤੇ ਪਾਣੀ ਚਾਲੂ ਹੋ ਗਿਆ ਚਲੇ 'ਚ ਆਪਣੇ। ਕਾਕਾ ਆ ਗਿਆ ਸੀਗਾ, ਆਪੇ ਹੀ ਇਹਨੇ ਟਰਾਲੀ ਪਾ ਕੇ ਕੰਮ ਤੋਰ ਲਿਆ ਸੀਗਾ ਤੇ ਅੱਧਿਓਂ ਵੱਧ ਘੇਰਾ ਨਿਬੜ ਗਿਆ। ਤੇ ਮੈਂ ਤੇ ਮੇਸੀ ਗਏ ਹੋਏ ਸੀ ਕੈਮ ਵਾਲੇ ਨੱਕੇ ਨੁੱਕੇ ਸੈੱਟ ਕਰਨ, ਤੇ ਆਉਂਦਿਆਂ ਨੂੰ ਸਾਡੇ ਇਹਨੇ ਘੇਰਾ ਕਰਤਾ ਨੇੜ। ਭਈਏ ਸੀਗੇ ਦਾਲਾ ਜਿਹਾ ਫੜਨ ਨੂੰ ਦੋ ਨਾਲ, ਤੇ ਉਹਨਾਂ ਨਾਲ ਕੰਮ ਚੱਲ ਗਿਆ। ਤੇ ਆਪਾਂ ਪਾ ਲਈਆਂ ਤਵੀਆਂ ਤੇ ਨਾਲ ਹੀ ਵਾਹ ਦੇਣੀ ਆ। ਤੇ ਇੱਕ ਟਰੈਕਟਰ ਜਾਊਗਾ ਮੰਡੀ, ਤੇ ਦੇਖਦੇ ਆ ਕੀ ਭਾਅ ਭੂ ਲੱਗਦਾ। ਤੇ ਬਾਕੀ ਕੈਮ ਵਾਲੇ ਵੱਢਾਂਗੇ ਕੱਲ੍ਹ ਨੂੰ, ਕਿਉਂਕਿ ਉਹ ਸਪਰੇਅ ਇੱਕ ਦਿਨ ਬਾਅਦ ਚ ਕੀਤੀ ਸੀ ਇਹਦੇ ਨਾਲੋਂ, ਤੇ ਇੱਕ ਧੁੱਪ ਲੱਗ ਜੂਗੀ ਹੋਰ।
ਤੇ ਮੂੰਗੀ ਦੀ ਸਫਾਈ ਲੱਗਦੀ ਹੈ ਟਰਾਲੀ 'ਚ ਤਾਂ ਪੂਰੀ, ਲੱਗਦਾ ਨਹੀਂ ਡੱਕਾ ਡੁੱਕਾ ਜਿਹਾ ਇੱਥੋਂ ਦੂਰੋਂ ਤਾਂ। ਬਾਕੀ ਦੇਖਦੇ ਆ। ਤੇ ਬਾਕੀ ਝਾੜ ਝੂੜ ਹੁਣ ਪਤਾ ਲੱਗ ਜੂ ਅੱਜ ਇਹਦਾ, ਜਾਊ ਮੰਡੀ। ਤੇ ਪੈਲੀ ਵੈਸੇ ਗਿੱਲੀ ਪਈ ਆ ਤੇ ਟਰੈਕਟਰ ਬੁੜਕਦਾ ਨਹੀਂ ਫਿਰ ਗਿੱਲੀ ਪੈਲੀ 'ਚ, ਨਾਲ ਹੀ ਵਾਹ ਦੇਣੀ ਆਪਾਂ। ਤੇ ਢੇਰੀ ਢੂਰੀ ਹੈ ਨਹੀਂ ਕੋਈ, SMS ਚੱਲਦਾ ਪੂਰਾ, ਤੇ ਤਵੀਆਂ ਨੇ ਵੱਢ ਦੇਣਾ ਗਿੱਲਾ ਗਿੱਲਾ ਹੀ ਮਾਲ ਸਾਰਾ। ਮੂੰਗੀ ਤਾਂ ਸਾਫ਼ ਆ ਪੂਰੀ। ਤੇ ਬਾਕੀ ਜਾ ਵੜੂ ਮੰਡੀ ਹੁਣ ਨਾਲ ਹੀ। ਤੇ ਘੇਰਾ ਥੋੜਾ ਹੀ ਰਹਿ ਗਿਆ ਵੱਢਣ ਵਾਲਾ। ਕਿਵੇਂ ਆ? ਬਾਹਲੀ ਕਾਹਲੀ ਕਰਦਾ ਪਤੰਦਰਾ ਤੂੰ ਤਾਂ। ਆਹ ਟੈਂਕ ਵਾਲਿਆਂ ਵਾਂਗੂ ਬੰਨ੍ਹੀ ਫਿਰਦਾ ਉੱਤੇ। ਤੇ ਕਾਕਾ ਹਿੰਮਤੀ ਆ ਪੂਰਾ, ਊਂ ਤਾਂ ਕੰਮ ਚੋਰ ਜਿਹਾ ਨਹੀਂ ਜਿਵੇਂ ਆਪਾਂ ਕਹਿ ਲਈਏ, ਤੇ ਹਿੰਮਤ ਕਰਦਾ ਪੂਰੀ ਆਪ ਵੀ। ਤੇ ਬਾਕੀ ਮੂੰਗੀ ਤੇ ਬਾਹਲੀ ਖਿੱਚ ਧੂਹ ਵੀ ਨਹੀਂ ਕਰਨੀ ਪੈਂਦੀ, ਕਿਉਂਕਿ ਟੈਂਕ ਛੇਤੀ ਭਰਨਾ ਨਹੀਂ ਹੁੰਦਾ। ਤੇ ਬਾਕੀ ਜਿਹੜਾ ਹੁਣ ਟਾਈਮ ਆ ਝੋਨੇ ਦਾ ਆ ਗਿਆ ਮੂਹਰੇ, ਫਸਲ ਜਿਹੜੀ ਹੱਥ 'ਚ ਆਉਂਦੀ ਆ ਟਾਈਮ ਸਿਰ, ਵਧੀਆ ਹੀ ਵਧੀਆ ਵਾ। ਝਾੜ ਠੀਕ ਰਹਿ ਜਾਊਗਾ ਮੇਰੇ ਹਿਸਾਬ ਨਾਲ। 14 ਫੁੱਟੀ ਦੀ ਜਾਣੀ ਵਾਢੀ ਨੇੜ ਹੋ ਚੱਲੀ ਆ। ਤੇ ਟੈਂਕ ਇੱਕ ਹੋਊਗਾ ਹੋਰ, ਮੈਨੂੰ ਲੱਗਦਾ ਟੈਂਕ ਤੋਂ ਘੱਟ ਹੀ ਹੋਊਗਾ, ਵੱਧ ਨਹੀਂ ਹੁੰਦਾ। ਤੇ ਟਰਾਲੀ ਲੋਟ ਵਾਟ ਜੇ ਕਰਤੀ ਆ, ਦਿਸਣ ਜੇ ਲਾਤੀ ਮੂੰਗੀ ਜਾਣੀ ਬਾਹਰੋਂ ਵਾਢੀ ਦਾ। ਪੱਲੀਆਂ ਲਾਈਏ, ਪੱਲੀਆਂ ਲਾਉਣੀਆਂ ਪੈਣਗੀਆਂ ਸਰਜੂ। ਹੈਂ? ਇੱਕ ਟੈਂਕ ਹੋ ਜਾਊਗਾ, ਘੱਟ ਹੋਊਗਾ? ਹੋ ਜੂ ਪੂਰਾ। ਚੱਲ ਚਾਹ ਪੀ ਲੈ ਫਿਰ।
ਚਲਾ ਤਾ ਕੰਮ ਤਵੀਆਂ ਦਾ ਤੇ ਪਹਿਲੇ ਹਾਈ 'ਚ ਕਰਤਾ ਕੰਮ ਸਟਾਰਟ। ਤੇ ਹਰੀ ਖਾਦ ਜਾਣੀ ਨਾਲ ਹੀ ਨੱਪ ਦੇਣੀ ਆ ਆਪਾਂ। ਤੇ ਨਾਈਟ੍ਰੋਜਨ ਹੀ ਐ ਨਿਰੀ ਇਹ ਜਿੰਨੀ ਵੀ ਆ, ਮੂੰਗੀ ਦੇ ਜਾਣੀ ਫਾਇਦਾ ਹੀ ਫਾਇਦਾ ਵਾ। ਤੇ ਇਸ ਵਾਰ ਤਾਂ ਜਾਣੀ ਸਾਰੇ ਸਾਲਾਂ ਨਾਲੋਂ ਹੀ ਆਪਾਂ ਕਹਿ ਲਈਏ ਵੀ ਵਧੀਆ, ਰੇਟ ਵੀ ਵਧੀਆ ਵਾ। ਤੇ ਬਾਕੀ ਗੇੜਾ ਵੀ ਇੱਕ ਰਹਿ ਗਿਆ ਮੈਨੂੰ ਲੱਗਦਾ ਕਾਕੇ ਦਾ ਵੀ, ਕੰਮ ਖਤਮ ਹੀ ਆ ਤਕਰੀਬਨ। ਤੇ ਇੱਧਰ ਗਾਵਾਂ ਵੀ ਲੈ ਆਏ। ਮੂੰਗੀ ਦਾ ਹੋ ਗਿਆ ਕੰਮ ਖਤਮ, ਇੱਧਰ ਮੋਟਰ ਤੇ ਵੱਢੀ ਗਈ। ਤੇ ਬਾਕੀ ਜਿਹੜੀ ਕੱਲ੍ਹ ਨੂੰ ਵੱਢਣੀ ਆਪਾਂ ਕੈਮ ਵਾਲੇ, ਤੇ ਉਹ ਕੱਲ੍ਹ ਨੂੰ ਕਰਾਂਗੇ ਕੰਮ ਸਟਾਰਟ ਫਿਰ। ਦੁਪਹਿਰਾ ਹੋ ਗਿਆ ਤੇ ਕਾਕੇ ਹੁਣੀ ਚਲੇ ਗਏ ਸੀਗੇ ਵੱਢ ਕੇ ਮੂੰਗੀ, ਤੇ ਇਹ ਪੈਲੀ ਦਾ ਆਪਾਂ ਦੋਹਰ ਲਾਤੀ ਸੀ ਤੇ ਉਹਨੂੰ ਕੇਰਾਂ ਤਵੀਆਂ ਨਾਲ ਵਾਹ ਜਾਂਦਾ। ਤੇ ਸਹਿ ਸਾਹਿਬਾਨ ਨੂੰ ਲੈ ਕੇ ਚੱਲਦੇ ਆ ਹੁਣ ਪਿੰਡ ਨੂੰ। ਤੇ ਇਹ ਲੱਗਿਆ ਹੋਇਆ ਨਜ਼ਾਰੇ ਲੈਣ ਨਹਾਉਣ ਦੇ। ਚੱਲੀਏ ਬਈ, ਚਲੋ ਚੱਲੀਏ, ਆਪਾਂ ਜਾਣਾ ਫਿਰ। ਚਲੋ ਚੱਲੀਏ ਬਈ, ਚੱਲੀਏ। ਹੋਰ ਕਦੋਂ ਜਾਣਾ ਫਿਰ? ਆਥਣੇ ਆ ਜਿਓ ਫਿਰ। ਇਹ ਤਾਂ ਹਨੇਰੇ ਹੋਏ ਆ ਹੋਣਾ। ਚੱਲ ਠੀਕ ਆ ਫਿਰ। ਸਹਿ ਸਾਹਿਬ ਉਹਨਾਂ ਨੂੰ ਲਿਜਾਂਦਾ ਲਿਜਾਂਦਾ ਮੈਂ ਆਪ ਵੀ ਨਹਾਉਣ ਦਾ ਪ੍ਰੋਗਰਾਮ ਬਣਾ ਲਿਆ। ਮੈਂ ਕਿਹਾ ਠੰਡੇ ਹੋ ਜਾਈਏ, ਤੇ ਕਈ ਸਾਲਾਂ ਬਾਅਦ ਵਾਰੀ ਆਈ ਹੈ ਇੱਥੇ ਖਾੜੇ ਇੱਦਾਂ ਖੇੜ 'ਚ ਨਹਾਉਣ ਦੀ। ਤੇ ਲਾਈਟ ਚੱਲਦੀ ਸੀ, ਮੈਂ ਕਿਹਾ ਫਿਰ ਫਾਇਦਾ ਲੈ ਲਈਏ ਅੱਜ। ਤੇ ਬਹਾਨੇ ਜਿਹੇ ਨਾਲ ਅੱਜ ਲੱਗਿਆ ਨਹਾਉਣ ਇੱਥੇ, ਨਹੀਂ ਤਾਂ ਇਹ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ, ਕਹਿਣ ਦਾ ਮਤਲਬ। ਹੈਂ? ਕਿਆ? ਤੁਸੀਂ ਕਰ ਹੀ ਨਹੀਂ ਸਕਦੇ।
ਅਗਲੀ ਵਾਰ ਵੀ ਨਹਾਵਾਂਗੇ ਅਸੀਂ। ਹੈਂ? ਅਗਲੀ ਵਾਰ ਵੀ ਨਹਾਵਾਂਗੇ।
ਪਰਮਜੀਤ ਤੇ ਮੇਸੀ ਗਏ ਸੀਗੇ ਮੰਡੀ, ਤੇ ਇਹਨਾਂ ਦੀ ਡਿਊਟੀ ਸੀਗੀ ਤੇ ਬੋਰੀਆਂ ਇਹ ਭਰਾ ਤੀਆਂ ਤੇ ਵੀਡੀਓ ਫਿਰ ਬਣਾਈ ਪਰਮਜੀਤ ਨੇ ਤੇ ਇਹ ਹਾਜ਼ਰ ਸੀਗਾ ਮੰਡੀ 'ਚ। ਤੇ ਬਾਕੀ ਮੇਸੀ ਨੂੰ ਪੁੱਛਦੇ ਆ ਇਹਨੂੰ ਕੀ ਰੇਟ ਵਿਕੀ ਆ, ਤੇ ਮੇਸੀ ਵੇਚ ਕੇ ਆਇਆ ਵਾ ਮੂੰਗੀ। ਤੇ ਦੇਖ ਸਕਦੇ ਆ ਢੇਰੀ ਆਪਣੀ ਹੋ ਗਈ ਆ ਖਤਮ ਤੇ ਹੋਰ ਦਾ ਕੰਡਾ ਚੱਲਦਾ, ਉਧਰ ਟਰੈਕਟਰ ਟਰਾਲੀ ਖੜਾ ਤਿਆਰ ਘਰ ਨੂੰ ਆਉਣ ਲਈ। ਪੁੱਛਦੇ ਆ ਮੇਸੀ ਨੂੰ ਕੀ ਝਾੜ ਝੂੜ ਹੋਇਆ ਮੂੰਗੀ ਦਾ। ਤੇ ਵੈਸੇ ਹੋਈ ਸੀ ਫੋਨ ਤੇ ਗੱਲ, ਠੀਕ ਰਹਿ ਗਿਆ ਕਹਿੰਦਾ। ਲਾਈਟਾਂ ਕਾਹਤੋਂ ਜਗਾਈ ਜਾਂਦੇ ਓਏ? ਹੈਂ? ਛਾਣ ਤਾਂ ਹੈਗਾ ਕਾਫੀ। ਹੈਂ? ਮੈਂ ਕਿਹਾ ਛਾਣ ਤਾਂ ਕਾਫੀ ਆ। ਇਹ ਤੋਂ ਬਿਨਾਂ ਹੋ ਗਿਆ 7 ਕੁਇੰਟਲ?
7 ਕੁਇੰਟਲ 14 ਕਿਲੋ।
ਪੂਰਾ ਹੋ ਗਿਆ ਝਾੜ। ਕਹਿੰਦੇ 3 ਕੁਇੰਟਲ ਨਿਕਲਦਾ, 4 ਨਿਕਲਦਾ।
ਨਿਕਲਤਾ ਹੀ ਹੈ, करते करते ਨਹੀਂ ਨਿਕਲਿਆ ਸਾਡੇ।
ਚੱਲ, ਉਹ ਤਾਂ ਹਰਜਿੰਦਰ ਦਾ ਵੀ ਘੱਟ ਹੀ ਹੋਇਆ ਹੋਣਾ ਫਿਰ।
4 ਕੁਇੰਟਲ, 3.75।
ਪੁੱਛਿਆ ਨਹੀਂ ਤੂੰ ਉਹਨੂੰ?
3 ਕਿੱਲੇ ਹੈ ਨਾ।
ਹਾਂ, ਤਾਂ ਨਹੀਂ।
ਮੈਂ ਕੂੜੇ ਗਿਆ ਸੀ, 23 ਗੱਟੇ ਹੋਏ, 5 ਕਿਲੋ ਘੱਟ।
ਦੱਸ ਕੇ ਨਹੀਂ ਗਿਆ ਤੈਨੂੰ ਜਾਣ ਲੱਗਿਆ?
ਨਹੀਂ। ਮੈਂ ਗਿਆ ਸਰਦਾਰ ਜੀ, ਕਿੰਨਾ?
ਉਹ ਰੇਟ ਉਹਦੇ 15 ਰੁਪਏ ਵੱਧ ਲੱਗ ਗਿਆ ਆਪਣੇ ਨਾਲ।
ਹੀ ਨਿਕਲਿਆ ਮੈਂ ਸੀ।
ਨਹੀਂ, ਉਹ ਪਹਿਲਾਂ ਹੀ ਕਰੀ ਜਾਂਦਾ ਸੀ ਐਤਕੀਂ, ਕਹਿੰਦਾ ਫਲ ਉਵੇਂ ਪਿਆ ਨਹੀਂ।
अपने काम वाले फोन आठ निकलना चाहिए।
ਚੱਲ ਲੱਗ ਜੂ ਪਤਾ, ਵਧੀਆ ਵਾ ਉਸ ਨਾਲ। ਤੂੰ ਤਾਂ ਕਹਿੰਦਾ ਵਾਹੁਣਾ ਪਊਗਾ, ਤਾਂ ਕਹਿੰਦਾ ਵਾਹ ਦਾਂਗੇ ਵਿੱਚ।
ਉਹ ਤਾਂ ਸਰਦਾਰ ਜੀ, ਤੁਸੀਂ ਡਰਾ ਦਿਆ ਜੇ, ਰੇਹ ਪਾ ਦਿਆ, ਐ ਕਰ ਦਿਆ, ਪਾਇਆ ਹੈ ਨਹੀਂ, ਸੌ ਖੋਇਆ ਗਿਆਨੀ ਨੇ।
ਚੱਲ।